ਰੋਜ਼ਗਾਰ ਦੇ ਲਈ ਤੇ ਆਪਣੇ ਚੰਗੇ ਭਵਿੱਖ ਦੇ ਲਈ ਅੱਜਕੱਲ੍ਹ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਬਹੁਤੇ ਨੌਜਵਾਨ ਅਜਿਹੇ ਹੁੰਦੇ ਨੇ ਜਿਹੜੇ ਇੱਥੇ ਹੀ ਆਪਣਾ ਚੰਗਾ ਭਵਿੱਖ ਨਹੀਂ ਦੇਖਦੇ। ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਵਿਦੇਸ਼ ਜਾਵਾਂਗੇ, ਚੰਗੇ ਪੈਸੇ ਕਮਾਵਾਂਗੇ ਤੇ ਸਾਡਾ ਤੇ ਸਾਡੇ ਪਰਿਵਾਰ ਦਾ ਜਿਹੜਾ ਭਵਿੱਖ ਹੈ ਉਹ ਸੁਨਹਿਰੀ ਹੋ ਜਾਵੇਗਾ। ਤੇ ਕਈ ਵਾਰ ਅਜਿਹੀ ਸਿਚੁਏਸ਼ਨ ਬਣ ਜਾਂਦੀ ਹੈ, ਅਜਿਹੀ ਪਰਿਸਥਿਤੀ ਬਣ ਜਾਂਦੀ ਹੈ ਕਿ ਸਾਡੇ ਜਿਹੜੇ ਵੀਜ਼ੇ ਨੇ ਉਹ ਕਾਨੂੰਨੀ ਤਰੀਕੇ ਦੇ ਨਾਲ ਨਹੀਂ ਲੱਗਦੇ। ਕਈ ਵਾਰ ਰਿਫਿਊਜ਼ਲ ਲੱਗ ਜਾਂਦੀ ਹੈ, ਸਾਡੇ ਕੋਲ ਸਟੱਡੀ ਉਹੋ ਜਿਹੀ ਨਹੀਂ ਹੁੰਦੀ ਜਿਸ ਦੇਸ਼ ਦਾ ਅਸੀਂ ਸੁਪਨਾ ਦੇਖਦੇ ਹਾਂ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਫਿਰ ਜਿਹੜੇ ਨੌਜਵਾਨ ਹੁੰਦੇ ਨੇ ਉਹ ਗੈਰ ਕਾਨੂੰਨੀ ਢੰਗ ਨੂੰ ਜਿਹੜੇ ਅਪਣਾ ਲੈਂਦੇ ਨੇ। ਅਜਿਹੇ ਇੱਕ ਗੈਰ ਕਾਨੂੰਨੀ ਢੰਗ ਨੂੰ ਅਪਣਾ ਕੇ ਕਈ ਭਾਰਤੀ ਜਿਹੜੇ ਸੀ ਉਹ ਅਮਰੀਕਾ ਦੇ ਵਿੱਚ ਗਏ ਤੇ ਅਮਰੀਕਾ ਗਏ ਇਹਨਾਂ ਭਾਰਤੀਆਂ ਦੇ ਵਿੱਚੋਂ 205 ਭਾਰਤੀਆਂ ਨੂੰ ਅਮਰੀਕਾ ਸਰਕਾਰ ਨੇ ਅੱਜ ਵਾਪਸ ਭਾਰਤ ਭੇਜ ਦਿੱਤਾ। ਜੀ ਹਾਂ, ਇਹ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਪਹੁੰਚੇ ਸਨ, ਅਵੈਧ ਤਰੀਕੇ ਦੇ ਨਾਲ ਅਮਰੀਕਾ ਦੇ ਦੇਸ਼ ਦੇ ਵਿੱਚ ਦਾਖਲ ਹੋਏ ਸੀ, ਜੋ ਕਿ ਟਰੰਪ ਸਰਕਾਰ ਨੂੰ ਬਿਲਕੁਲ ਮਨਜ਼ੂਰ ਨਹੀਂ ਹੋਇਆ। ਟਰੰਪ ਨੇ ਅਹੁਦਾ ਸੰਭਾਲਦਿਆਂ ਹੀ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਸਖਤ ਹੋ ਗਏ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਲਿਸਟ ਤਿਆਰ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਅੱਜ 205 ਭਾਰਤੀਆਂ ਨੂੰ ਵਾਪਸ ਪੰਜਾਬ ਭੇਜ ਦਿੱਤਾ ਗਿਆ। ਭਾਰਤ ਪਹੁੰਚ ਗਏ ਨੇ। ਇਹ ਅੰਮ੍ਰਿਤਸਰ ਏਅਰਪੋਰਟ ਦਾ ਜਿਹੜਾ ਜਹਾਜ਼ ਸੀਗਾ ਇਹਨਾਂ ਨੂੰ ਲੈ ਕੇ ਲੈਂਡ ਹੋ ਗਿਆ। ਹੁਣ ਦੱਸ ਦਈਏ ਕਿ ਇਹਨਾਂ ਜਿਹੜਾ ਕਿ ਅੱਜ ਜਹਾਜ਼ ਲੈਂਡ ਹੋਇਆ, ਇਸ ਦੇ ਵਿੱਚ 205 ਭਾਰਤੀ ਸੀ, ਜਿਨ੍ਹਾਂ ਦੇ ਵਿੱਚੋਂ ਇਹ ਹੈਰਾਨੀ ਦੀ ਗੱਲ ਹੋਈ ਕਿ ਜਿਵੇਂ ਕਹਿ ਦਿੰਦੇ ਨੇ ਕਿ ਪੰਜਾਬ ਦੇ ਨੌਜਵਾਨ ਹੀ ਜ਼ਿਆਦਾ ਬਾਹਰ ਜਾਂਦੇ ਨੇ, ਪੰਜਾਬੀਆਂ ਨੂੰ ਹੀ ਹੁੰਦਾ ਕਿ ਅਸੀਂ ਬਾਹਰ ਜਾਣਾ ਹੈ, 12ਵੀਂ ਕਰ ਲਈ, ਕੈਨੇਡਾ ਜਾਣਾ ਹੈ, ਅਮਰੀਕਾ ਜਾਣਾ ਹੈ, ਇੱਥੇ ਨਹੀਂ ਰਹਿਣਾ। ਪਰ ਦੱਸ ਦਈਏ ਕਿ ਇਸ ਵਾਰੀ ਕੀ ਹੋਇਆ ਕਿ ਗੁਜਰਾਤੀਆਂ ਦੀ ਜਿਹੜੀ ਗਿਣਤੀ ਸੀ ਉਹ ਪੰਜਾਬੀਆਂ ਦੇ ਨਾਲੋਂ ਵੱਧ ਦੇਖਣ ਨੂੰ ਮਿਲੀ। ਜੀ ਹਾਂ, ਜਿੱਥੇ 30 ਪੰਜਾਬੀ ਸੀ ਉੱਥੇ ਹੀ 33 ਗੁਜਰਾਤੀ ਜਿਹੜੇ ਸੀ ਉਹ ਅੱਜ ਡਿਪੋਰਟ ਹੋ ਕੇ ਭਾਰਤ ਪਹੁੰਚੇ ਨੇ। ਇਹ ਤਾਂ ਅਜੇ ਕੁਝ ਹੀ ਭਾਰਤੀ ਸੀ, ਕੁਝ ਹੀ ਗੁਜਰਾਤੀ ਸੀ ਜਿਨ੍ਹਾਂ ਨੂੰ ਅਮਰੀਕਾ ਸਰਕਾਰ ਨੇ ਵਾਪਸ ਭਾਰਤ ਭੇਜਿਆ। ਆਉਂਦੇ ਦਿਨਾਂ ਨੂੰ ਇੱਕ ਹੋਰ ਸੂਚੀ ਤਿਆਰ ਹੋ ਸਕਦੀ ਹੈ ਤੇ ਸੂਚੀ ਦੇ ਵਿੱਚ ਇਹ ਗਿਣਤੀ ਜਿਹੜੀ ਹੈ ਉਹ ਵੱਧ ਸਕਦੀ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ PM ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਿੱਚ ਨਾਰਾਜ਼ਗੀ ਵੀ ਦੇਖਣ ਨੂੰ ਮਿਲੀ ਸੀ। ਦਰਅਸਲ ਇਹ ਨਾਰਾਜ਼ਗੀ ਉਦੋਂ ਸਾਹਮਣੇ ਆਈ ਜਦੋਂ ਡੋਨਾਲਡ ਟਰੰਪ ਨੇ ਆਪਣੇ ਖਾਸੇ ਦੋਸਤ ਮੰਨੇ ਜਾਂਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਰਸਨਲੀ ਇੱਕ ਨਿੱਜੀ ਤੌਰ ਤੇ ਆਪਣੇ ਸਹੁੰ ਚੁੱਕ ਸਮਾਗਮ ਦਾ ਜਿਹੜਾ ਇਨਵੀਟੇਸ਼ਨ ਨਹੀਂ ਭੇਜਿਆ, ਇਹ ਨਿਯੋਤਾ ਨਹੀਂ ਦਿੱਤਾ ਗਿਆ। ਉਹਨਾਂ ਨੇ ਸਿਰਫ ਇਹ ਨਿਯੋਤਾ ਭਾਰਤ ਨੂੰ ਦਿੱਤਾ, ਨਾ ਕਿ PM Modi ਨੂੰ ਦਿੱਤਾ, ਜਿਸ ਤੋਂ ਬਾਅਦ ਇਹ ਜਿਹੜੀ ਨਾਰਾਜ਼ਗੀ ਸੀ ਦੇਖਣ ਨੂੰ ਮਿਲੀ। ਦਰਅਸਲ ਮੰਨਿਆ ਇਹ ਜਾ ਰਿਹਾ ਸੀ ਕਿ PM Modi ਜਿਹੜੇ ਨੇ ਉਹ ਅਮਰੀਕਾ ਦੌਰੇ ਤੇ ਸਨ, ਪਰ ਉਸ ਵੇਲੇ ਉਹਨਾਂ ਨੇ ਆਪਣੇ ਹੀ ਦੋਸਤ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਨਹੀਂ ਕੀਤੀ, ਜਿਸ ਤੋਂ ਬਾਅਦ ਸ਼ਾਇਦ ਹੋ ਸਕਦਾ ਹੈ ਕਿ ਡੋਨਾਲਡ ਟਰੰਪ ਜਿਹੜੇ ਨੇ ਉਹਨਾਂ ਤੋਂ ਨਾਰਾਜ਼ ਹੋ ਗਏ, ਜਿਸ ਤੋਂ ਬਾਅਦ ਇਹ ਜਿਹੜੀ ਖੁੱਲ੍ਹ ਕੇ ਆ ਉਹ ਟਰੰਪ ਦੀ ਨਾਰਾਜ਼ਗੀ ਆਈ ਤੇ ਇਸੇ ਵਿਚਾਲੇ ਫਿਰ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀ ਯਾਨੀ ਕਿ ਗੈਰ ਕਾਨੂੰਨੀ ਭਾਰਤੀਆਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਸੇ ਵਿਚਾਲੇ ਉਹਨਾਂ ਨੇ ਅੱਜ ਸਭ ਤੋਂ ਪਹਿਲਾਂ ਜਿਹੜਾ ਭਾਰਤ ਵਾਲੇ ਜਹਾਜ਼ ਉਡਾਇਆ ਅਮਰੀਕਾ ਤੋਂ, ਡਿਪੋਰਟ ਕਰਕੇ ਦੇਸ਼ ਨਿਕਾਲਾ ਦੇ ਕੇ 205 ਭਾਰਤੀਆਂ ਨੂੰ ਵਾਪਸ ਭੇਜ ਦਿੱਤਾ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ PM Narendra Modi ਦੇ ਰਾਜ ਤੋਂ ਕਿ PM Modi ਖੁਦ ਸੰਬੰਧ ਰੱਖਦੇ ਨੇ ਗੁਜਰਾਤ ਦੇ ਲੋਕੀ। 33 ਗੁਜਰਾਤੀ ਜਿਹੜੇ ਨੇ ਉਹ ਵਾਪਸ ਅਮਰੀਕਾ ਤੋਂ ਉਹਨਾਂ ਨੂੰ ਸਰਕਾਰ ਨੇ ਦੇਸ਼ ਨਿਕਾਲਾ ਦੇ ਦਿੱਤਾ ਤੇ ਅਮਰੀਕਾ ਤੋਂ ਵਾਪਸ ਭਾਰਤ ਪਹੁੰਚੇ।